ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਪਟਿਆਲਾ ਦੀ ਸੈਂਟਰ ਜੇਲ੍ਹ ਦੇ ਵਿੱਚੋਂ ਭਾਈ Balwant Singh Rajoana, ਜਿਹੜਾ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਮਾਮਲੇ ਦੇ ਵਿੱਚ ਉੱਥੇ ਸਜ਼ਾ ਯਾਫਤਾ ਵਜੋਂ ਬੰਦ ਨੇ, ਇੱਕ ਪੱਤਰ ਲਿਖਿਆ। ਉਸ ਪੱਤਰ ਦੇ ਵਿੱਚ ਗ੍ਰਹਿ ਮੰਤਰੀ ਹੋਰਾਂ ਨੂੰ ਕਿਹੜੀਆਂ ਗੱਲਾਂ ਕੀਤੀਆਂ ਗਈਆਂ ਨੇ, ਕੀ ਐਡਰੈਸ ਕੀਤਾ ਗਿਆ, ਉਸ ਉੱਤੇ ਚਰਚਾ ਕਰਾਂਗੇ ਤੇ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਦਾ ਜਿਹੜਾ ਚੋਣ ਪਿੜ ਉਹ ਅਗਲੇ ਸਮੇਂ ਭਖਦਾ ਵਿਖਾਈ ਦੇ ਰਿਹਾ। ਚੋਣ ਕਮਿਸ਼ਨ ਵੱਲੋਂ ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ Bathinda Lok Sabha seat hot seat ਵਜੋਂ ਬਣ ਕੇ ਸਾਹਮਣੇ ਆ ਰਹੀ ਹੈ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਇਸ ਪਿੜ ਦੇ ਵਿੱਚ ਸਾਡੇ ਨਾਲ ਸਜੇ ਨੇ ਉੱਘੇ ਸਿਆਸੀ ਮਾਹਰ ਤੇ ਚਿੰਤਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਭਾਈ Balwant Singh Rajoana ਵੱਲੋਂ ਅੱਜ ਇੱਕ ਪੱਤਰ ਲਿਖਿਆ ਗਿਆ। ਇਹ ਪੱਤਰ ਭੇਜਿਆ ਜਾ ਰਿਹਾ ਹੈ। ਉਹਨਾਂ ਦੀ ਭੈਣ ਕਮਲਦੀਪ ਕੌਰ ਵੱਲੋਂ ਇਹ ਪੱਤਰ ਮੀਡੀਆ ਨਾਲ ਵੀ ਇੱਕ ਸਾਂਝਾ ਕੀਤਾ ਗਿਆ। ਪੱਤਰ ਦੀਆਂ ਕਿਹੜੀਆਂ ਅਹਿਮ ਗੱਲਾਂ ਨੇ ਜਿਹੜੀਆਂ ਭਾਈ Balwant Singh Rajoana ਨੇ ਗ੍ਰਹਿ ਮੰਤਰੀ ਨੂੰ ਕਹੀਆਂ ਨੇ, ਸੰਬੋਧਨ ਕੀਤਾ ਹੈ, ਉਹਨਾਂ ਵਿਚਲੀਆਂ ਜਿਹੜੀਆਂ ਅਹਿਮ ਗੱਲਾਂ ਨੇ, ਕਿਹੜੀਆਂ ਗੱਲਾਂ ਨੇ, ਕਿਹੜੇ ਵਿਅੰਗ ਨੇ, ਕਿਹੜੀਆਂ ਸ਼ਿਕਾਇਤਾਂ ਨੇ, ਕਿਹੜੀ ਮੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਇਹ ਸਾਰਾ ਕੁਝ ਪੱਤਰ ਦਾ ਮੁਹਾਂਦਰਾ, ਪਹਿਲਾਂ ਤਾਂ ਇਹ ਖੋਲਿਓ, ਫਿਰ ਆਪਾਂ ਅਗਲੇ ਪਿੜ ਵੱਲ ਵਧਦੇ ਹਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪਿਛਲੇ ਦਿਨੀ ਭਾਰਤ ਦੀ ਲੋਕ ਸਭਾ ਦੇ ਵਿੱਚ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਭਾਈ ਰਾਜੋਆਣਾ ਦੀ ਰਿਹਾਈ ਸੰਬੰਧੀ ਸਵਾਲ ਉਠਾਇਆ ਗਿਆ ਸੀ, ਜਿਸ ਸੰਬੰਧ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ Amit Shah ਨੇ ਇਹ ਕਿਹਾ ਸੀ ਕਿ ਜੋ ਵਿਅਕਤੀ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਆਪਣੇ ਕੀਤੇ ਦਾ ਪਛਤਾਵਾ ਨਹੀਂ ਕਰਦਾ ਤੇ ਆਪ ਮਾਫੀ ਨਹੀਂ ਚਾਹੁੰਦਾ ਤਾਂ ਉਸ ਦੇ ਨਾਲ ਕਾਹਦਾ ਰਹਿਮ ਕੀਤਾ ਜਾਵੇ। ਇਸ ਸੰਬੰਧ
ਕਹਿੰਦਾ ਭਾਵ ਕਿ ਪਾਰਲੀਮੈਂਟ ਦੇ ਵਿੱਚ ਜਿਹੜਾ ਗ੍ਰਹਿ ਮੰਤਰੀ Amit Shah ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਦਾ ਅੱਜ ਇੱਕ ਪੱਤਰ ਰਾਹੀਂ Balwant Singh Rajoana ਨੇ ਜਵਾਬ ਦਿੱਤਾ। ਜੀ
ਹਾਂਜੀ ਭਿੰਡਰ ਸਾਹਿਬ, ਉਹਦੇ ਚ ਭਾਈ ਰਾਜੋਆਣਾ ਨੇ ਕਈ ਪੱਖਾਂ ਦੇ ਉੱਪਰ ਰੋਸ਼ਨੀ ਪਾਉਂਦੇ ਹੋਏ ਆਪਣੇ ਤਰਕ ਨੂੰ ਪੇਸ਼ ਕੀਤਾ ਹੈ।
ਜੀ ਹੂੰ
ਉਹਨਾਂ ਨੇ ਇਸ ਸੰਬੰਧ ਦੇ ਵਿੱਚ ਲਿਖਿਆ ਕਿ ਮੈਂ ਪਿਛਲੇ 28 ਸਾਲ ਤੋਂ ਜੇਲ੍ਹ ਦੇ ਵਿੱਚ ਹਾਂ ਤੇ ਲੰਮੇ ਸਮੇਂ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਸਜ਼ਾ ਭੋਗ ਰਿਹਾ ਤੇ ਮੇਰੀ ਅਪੀਲ ਭਾਰਤ ਸਰਕਾਰ ਪਾਸ ਪੈਂਡਿੰਗ ਪਈ ਹੈ, ਜਿਹੜੀ ਕਿ ਰਾਸ਼ਟਰਪਤੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਸੀ ਤੇ ਉਸ ਦੇ ਉੱਪਰ ਕੋਈ ਫੈਸਲਾ ਨਹੀਂ ਲਿਆ ਗਿਆ। ਜਦ ਕਿ ਇਸ ਤਰ੍ਹਾਂ ਦੇ ਕਈ ਕੇਸ, ਅਨੇਕਾਂ ਕੇਸਾਂ ਦਾ ਉਹਨਾਂ ਨੇ ਕੁਝ ਹਵਾਲਾ ਦਿੱਤਾ, ਜਿਸ ਤਰ੍ਹਾਂ ਕਿ ਉਹਨਾਂ ਨੇ ਬਿਲਕੀਸ ਬਾਨੋ ਦੇ ਕੇਸ ਦਾ ਹਵਾਲਾ ਦਿੱਤਾ, ਗੁਜਰਾਤ ਦੰਗਿਆਂ ਦਾ ਤੇ ਦਿੱਲੀ ਦੇ ਸਿੱਖਾਂ ਦੇ ਕਤਲੇਆਮ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਇਹਨਾਂ ਦੇ ਜਿਹੜੇ ਜ਼ਿੰਮੇਵਾਰ ਸੀ, ਜਿਹੜੇ ਦੋਸ਼ੀ ਸੀ, ਉਹਨਾਂ ਨੂੰ ਸਜ਼ਾਵਾਂ ਤੋਂ ਮਾਫੀ ਦਿੱਤੀ ਗਈ ਹੈ ਤੇ ਬਾਹਰ ਆਏ ਨੇ। ਇਸੇ ਤਰ੍ਹਾਂ ਉਹਨਾਂ ਨੇ ਬਿਲਕੀਸ ਬਾਨੋ ਦੇ ਕੇਸ ਦੇ ਵਿੱਚ ਲਿਖਿਆ ਕਿ ਔਰਤਾਂ ਦੇ ਉੱਪਰ ਉਹਦੇ ਬੱਚਿਆਂ ਨੂੰ ਕਤਲ ਕੀਤਾ ਤੇ ਉਹਦੇ ਪਰਿਵਾਰ ਨੂੰ ਮਾਰਿਆ ਗਿਆ ਤੇ ਉਹਦੇ ਨਾਲ ਬਲਾਤਕਾਰ ਕੀਤਾ, ਪਰੰਤੂ ਜਦੋਂ ਉਹ ਉਸਦੇ ਬਲਾਤਕਾਰੀ ਜਿਹੜੇ ਉਹਦੇ ਜ਼ਿੰਮੇਵਾਰ ਸੀ ਉਹਨਾਂ ਨੂੰ ਪਰੋਲ ਦਿੱਤੀ ਤੇ ਪਰੋਲ ਦੇ ਉੱਪਰ ਆ ਕੇ ਫੇਰ ਉਹਨਾਂ ਦੇ ਉੱਪਰ ਬਲਾਤਕਾਰ ਦੇ ਕੇਸ ਲੱਗਦੇ ਰਹੇ ਨੇ। ਇਸ ਤਰ੍ਹਾਂ ਪਰੰਤੂ ਫੇਰ ਉਸਨੂੰ ਸਜ਼ਾ ਤੋਂ ਮਾਫ ਕਰਕੇ ਉਹ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਦੇ ਨਾਲ ਸਟੇਜਾਂ ਦੇ ਉੱਪਰ ਦਿਸਦਾ ਰਿਹਾ ਤੇ ਉਹਨੂੰ ਸਨਮਾਨਿਤ ਵੀ ਕਰਦੇ ਰਹੇ ਨੇ। ਤੇ ਇਹ ਦੇਸ਼ ਦੇ ਵਿੱਚ ਦੋਹਰੇ ਕਾਨੂੰਨ ਦੀ ਇੱਕ ਝਲਕ ਪੈਦਾ ਹੁੰਦੀ ਹੈ, ਇਹ ਵੀ ਉਹਨਾਂ ਨੇ ਸਵਾਲ ਉਠਾਇਆ।
ਹੂੰ
ਇਸ ਤੋਂ ਅੱਗੇ ਭਾਈ Balwant Singh Rajoana ਨੇ ਜਿਹੜੇ ਹੁਣ ਦਾ ਜਿਹੜਾ ਕਿ ਭਾਰਤੀ ਪਹਿਲਵਾਨਾਂ ਦਾ ਕੁਸ਼ਤੀ ਸੰਘ ਦੇ ਪ੍ਰਧਾਨ ਦੇ ਖਿਲਾਫ ਜਿਹੜੀ ਐਜੀਟੇਸ਼ਨ ਚੱਲਦੀ ਹੈ ਉਸ ਦਾ ਵੀ ਰੈਫਰੈਂਸ ਦਿੱਤਾ, ਉਹਨਾਂ ਨੇ ਹਵਾਲਾ ਦਿੱਤਾ ਕਿ ਬੀਬੀਆਂ ਨੂੰ ਕਿੱਥੇ ਤਾਂ ਇੱਕ ਪਾਸੇ ਭਾਰਤ ਸਰਕਾਰ ਔਰਤਾਂ ਨੂੰ ਸਸ਼ਕਤੀਕਰਨ ਦਾ ਦਾਅਵਾ ਕਰ ਰਹੀ ਹੈ, ਪਰੰਤੂ ਦੂਸਰੇ ਪਾਸੇ ਔਰਤਾਂ ਦੇ ਉੱਪਰ ਜ਼ੁਲਮ ਹੋ ਰਿਹਾ ਤੇ ਉਸ ਸੰਬੰਧ ਵਿੱਚ ਕਿਸ ਤਰ੍ਹਾਂ ਦਾ ਪੈਂਤੜਾ ਲਿਆ ਜਾਂਦਾ ਹੈ।
ਹੂੰ ਹੂੰ ਕਹਿਣ ਦਾ ਭਾਵ ਡਾਕਟਰ ਸਾਹਿਬ, ਭਾਈ ਰਾਜੋਆਣਾ ਨੇ ਕੇਂਦਰ ਸਰਕਾਰ ਨੂੰ ਕਹਿ ਲਈਏ ਕਿ ਭਾਜਪਾ ਸਰਕਾਰ ਨੂੰ ਵੱਡੇ ਪੱਧਰ ਉੱਤੇ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੀ।
ਤੇ ਭਿੰਡਰ ਸਾਹਿਬ, ਭਾਈ Balwant Singh Rajoana ਨੇ ਇਹ ਵੀ ਕਿਹਾ ਕਿ ਮੈਂ ਜਦੋਂ ਕੋਈ ਜੁਰਮ ਕੀਤਾ ਹੀ ਨਹੀਂ, ਮੈਂ ਕਾਹਦਾ ਇਕਬਾਲ, ਮੈਂ ਤਾਂ ਜੋ ਅਸੀਂ ਕੀਤਾ ਸੀ ਉਹ ਅਸੀਂ ਭਾਰਤੀ ਸੰਵਿਧਾਨ ਦੇ ਮੁਤਾਬਕ ਜਿਵੇਂ ਕਿਹਾ ਜਾਂਦਾ ਵੀ ਭਾਰਤ
ਕਹਿਣ ਦਾ ਭਾਵ ਕਿ ਗ੍ਰਹਿ ਮੰਤਰੀ ਦੇ ਪਾਰਲੀਮੈਂਟ ਦਿੱਤੇ ਬਿਆਨ ਪ੍ਰਤੀ ਉਹਨਾਂ ਨੇ ਸਪਸ਼ਟ ਤੌਰ ਤੇ ਉਹਨਾਂ ਦਾ ਕੀ ਕਹਿਣਾ ਸੀ, ਮੋਟੇ ਤੌਰ ਤੇ ਵੱਡੇ ਰੂਪ ਦੇ ਵਿੱਚ?
ਵੱਡੇ ਰੂਪ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਜੋ ਕੀਤਾ ਮੈਂ ਉਹ ਅਦਾਲਤਾਂ ਦੇ ਵਿੱਚ ਪਹਿਲਾਂ ਹੀ ਸਵੀਕਾਰ ਕਰ ਚੁੱਕਿਆ ਹਾਂ।
ਹੂੰ
ਤੇ ਇਸ ਸੰਬੰਧੀ ਉਹਨਾਂ ਨੇ ਭਾਈ ਦਿਲਾਵਰ ਸਿੰਘ ਦਾ ਹਵਾਲਾ ਵੀ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਜਿਸ ਨੇ ਇੱਕ ਕੌਮ ਦੇ ਉੱਪਰ ਜ਼ੁਲਮ ਕੀਤਾ, ਨੌਜਵਾਨਾਂ ਨੂੰ ਮਾਰ ਰਹੇ ਸੀ, ਅਸੀਂ ਉਹਦੇ ਲਈ ਕਾਰਜ ਕੀਤਾ ਗਾ, ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਤੇ ਸਾਡੀ ਜੇਲ੍ਹਾਂ ਦੇ ਵਿੱਚ ਬੰਦ ਰੱਖਣਾ ਬਿਲਕੁਲ ਹੀ ਗਲਤ ਹੈ। ਤੇ ਉਹਨਾਂ ਨੇ ਭਾਰਤ ਸਰਕਾਰ ਵੱਲੋਂ ਕੀਤੇ ਗਏ ਐਲਾਨ ਦੇ ਅਨੁਸਾਰ ਤੇ ਉਸ ਤੋਂ ਪਿੱਛੇ ਹਟ ਜਾਣਾ, ਮੁਕਰਨ ਜਾਣ ਦੇ ਸੰਬੰਧ ਦੇ ਵਿੱਚ ਵੀ ਸਵਾਲ ਉਠਾਏ ਨੇ ਕਿ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕੀਤਾ ਗਿਆ, ਪਰੰਤੂ ਉਸ ਤੋਂ ਵੀ ਸਰਕਾਰ ਪਿੱਛੇ ਹਟ ਗਈ ਹੈ।
ਹੂੰ ਹੂੰ
ਉਹਨਾਂ ਨੇ ਇਸ ਤਰ੍ਹਾਂ ਦੇ ਕਈ ਸਵਾਲ ਖੜੇ ਕਰਦੇ ਹੋਏ ਆਪਦੇ ਪੱਤਰ ਦੇ ਅਖੀਰ ਦੇ ਵਿੱਚ ਇਹ ਵੀ ਕਿਹਾ ਕਿ ਰਾਵਣ ਨੂੰ ਗੋਦੀ ਦੇ ਵਿੱਚ ਬਿਠਾ ਕੇ ਸ਼੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਇਹ ਵੀ ਕਈ ਤਰ੍ਹਾਂ ਦਾ ਇੱਕ ਬੜਾ ਗੰਭੀਰ ਕਿਸਮ ਦਾ ਸਵਾਲ ਖੜਾ।
ਕਹਿਣ ਦਾ ਭਾਵ ਕਿ ਚਿੱਠੀ ਦੇ ਵਿੱਚ ਉਹਨਾਂ ਨੇ ਕਈ ਵਿਅੰਗਾਤਮਕ ਗੱਲਾਂ ਵੀ ਕੀਤੀਆਂ ਨੇ, ਕਈ ਨਹੋਰੇ ਵੀ ਮਾਰੇ ਨੇ, ਸ਼ਿਕਾਇਤਾਂ ਵੀ ਕੀਤੀਆਂ ਨੇ, ਸ਼ਿਕਵੇ ਵੀ ਕੀਤੇ ਨੇ, ਉਲਾਂਭੇ ਵੀ ਦਿੱਤੇ ਨੇ। ਜੀ।
ਭਿੰਡਰ ਸਾਹਿਬ, ਇਹਦੇ ਚੋਂ ਕਈ ਕੁਝ ਉਹਨਾਂ ਨੇ ਸਾਹਮਣੇ ਲਿਆਂਦਾ ਹੈਗਾ ਜਿਹੜਾ ਕਿ ਉਹਨਾਂ ਦੀ ਮਾਨਸਿਕਤਾ ਦਾ ਔਰ ਭਾਰਤ ਸਰਕਾਰ ਦੇ ਆਪਣੀ ਜਿਹੜੀ ਰਾਜਨੀਤੀ ਹੈ, ਜਾਂ ਇਹ ਵੀ ਕਿਹਾ ਕਿ ਅਸੀਂ ਤਾਂ ਬਿਲਕੁਲ ਮੈਂ ਸੱਚਾਈ ਦੇ ਉੱਪਰ ਹਾਂ, ਜਦ ਕਿ ਮੈਂ ਅਦਾਲਤ ਦੇ ਵਿੱਚ ਜੋ ਕਹਿਣਾ ਸੀ ਉਹ ਕਰ ਚੁੱਕਿਆ, ਜੋ ਮੈਂ ਕੀਤਾ ਉਹਨੂੰ ਸਵੀਕਾਰ ਕੀਤਾ, ਤੇ ਨਾ ਕਿ ਮੈਂ ਝੂਠ ਬੋਲ ਕੇ ਅਦਾਲਤਾਂ ਨੂੰ ਝੂਠਾ ਦੇ ਕੇ ਜਿਸ ਤਰ੍ਹਾਂ ਕਿ ਅਕਸਰ ਹੁੰਦਾ ਮੈਂ ਆਪਣੀ ਆਤਮਾ ਦੇ ਉੱਪਰ ਭਾਰ ਪਾਉਂਦਾ।
ਹੂੰ ਹੂੰ ਹੂੰ
ਇਹ ਗੱਲ ਵੀ ਉਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਉਭਾਰੀ ਹੈ। ਜੀ ਭਿੰਡਰ ਸਾਹਿਬ।
ਹੂੰ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਭਾਈ Balwant Singh Rajoana ਨੇ ਨਾ ਇੱਕ ਭੁੱਖ ਹੜਤਾਲ ਰੱਖਣ ਦਾ ਐਲਾਨ ਕੀਤਾ ਸੀ। ਭੁੱਖ ਹੜਤਾਲ ਬਾਅਦ ਦੇ ਵਿੱਚ ਰੱਖ ਵੀ ਲਈ ਸੀ, ਜਿਹੜੀ ਬਾਅਦ ਚ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਜੇਲ੍ਹ ਦੇ ਵਿੱਚ ਆਣ ਕੇ ਉਹ ਤੁੜਵਾਈ ਸੀ ਤੇ ਭਰੋਸਾ ਦਿਵਾਇਆ ਸੀ ਕਿ ਤੁਹਾਡਾ ਜਿਹੜਾ ਇਨਸਾਫ ਵੱਲ ਅਸੀਂ ਵਧੇ ਹੋਏ ਹਾਂ ਤੇ ਜਲਦੀ ਹੀ ਇਹ ਸਿਰਾ ਜਿਹੜਾ ਕਾਰਜ ਉਹ ਸਿਰੇ ਲੱਗੇਗਾ।
ਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੇਸ ਸ਼੍ਰੋਮਣੀ ਕਮੇਟੀ ਨੂੰ ਸੌਂਪਿਆ ਸੀ। ਸ਼੍ਰੋਮਣੀ ਕਮੇਟੀ ਨੇ ਇੱਕ 5 ਮੈਂਬਰੀ ਕਮੇਟੀ ਪਿਛਲੇ ਸਮੇਂ ਗਠਿਤ ਕਰ ਦਿੱਤੀ ਗਈ, ਉਸ ਵੱਲੋਂ ਕਾਰਵਾਈ ਆਰੰਭ ਦਿੱਤੀ ਗਈ ਹੈ। ਕਵਾਇਦ ਕਿੱਥੇ ਖੜੀ ਹੈ ਹਾਲੇ ਉਸ ਬਾਰੇ ਸਾਰਾ ਮਾਮਲਾ ਭੰਬਲਭੂਸੇ ਦੇ ਵਿੱਚ ਹੈ, ਕਿਉਂਕਿ 31 ਦਸੰਬਰ ਤੱਕ ਕਹਿਣ ਦਾ ਭਾਵ ਕਿ ਅਕਾਲ ਤਖਤ ਸਾਹਿਬ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ ਕਿ ਇਸ ਮਾਮਲੇ ਨੂੰ ਨਿਬੇੜੋ, ਨਹੀਂ ਤਾਂ ਇਸ ਪਿੱਛੋਂ ਕੋਈ ਅਗਲਾ ਫੈਸਲਾ, ਅਗਲਾ ਹੁਕਮ ਜਿਹੜਾ ਉਹ ਸਾਹਮਣੇ ਲਿਆਂਦਾ ਜਾਏਗਾ। ਹੁਣ 31 ਅਕਤੂਬਰ ਲੰਘ ਚੁੱਕੀ ਗਈ ਹੈ ਤੇ ਕੀ ਅੱਜ ਭਾਈ ਰਾਜੋਆਣਾ ਨੇ ਇਸ ਚਿੱਠੀ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਜੇਲ੍ਹ ਦੇ ਵਿੱਚ ਜਾਣਾ, ਭੁੱਖ ਹੜਤਾਲ ਨੂੰ ਤੁੜਵਾਉਣਾ, ਇਸ ਸੰਬੰਧੀ ਵੀ ਕੋਈ ਉਹਨਾਂ ਨੇ ਗੱਲ ਸਾਂਝੀ ਕੀਤੀ ਹੈ?
ਭਿੰਡਰ ਸਾਹਿਬ, ਇਸ ਸੰਬੰਧ ਦੇ ਵਿੱਚ ਤਾਂ ਨਹੀਂ, ਪਰੰਤੂ ਉਹਨਾਂ ਨੇ ਭਾਈ ਦਿਲਾਵਰ ਸਿੰਘ ਦੇ ਹਵਾਲੇ ਦੇ ਨਾਲ ਗੱਲ ਕੀਤੀ ਆ। ਇਹ ਗੱਲ ਕੀਤੀ ਆ ਕਿ ਭਾਈ ਦਿਲਾਵਰ ਸਿੰਘ ਜਿਸ ਨੇ ਕਿ ਸਮੇਂ ਦੇ ਮੁੱਖ ਮੰਤਰੀ ਪ੍ਰਤੀ ਆਪਣਾ ਕਾਰਨਾਮਾ ਕੀਤਾ ਸੀ, ਜਿਸ ਸੰਬੰਧ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਸ ਨੂੰ ਸ਼ਹੀਦ ਐਲਾਨਿਆ ਤੇ ਉਸ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਵੱਡੇ ਮਾਣ ਦੇ ਨਾਲ ਲਾਈ ਗਈ ਹੈ, ਜਿਸ ਤੋਂ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਸਿੱਖ ਕੌਮ ਕਿਸ ਤਰ੍ਹਾਂ ਦਾ ਕਾਰਜ ਚਾਹੁੰਦੀ ਸੀ। ਤੇ ਮੈਂ ਤਾਂ ਸਿੱਖ ਕੌਮ ਦੇ ਭਾਵਨਾਵਾਂ ਦੇ ਅਨੁਸਾਰ ਹੀ ਕਾਰਜ ਕੀਤਾ, ਅਸੀਂ ਕੋਈ ਜ਼ੁਲਮ ਨਹੀਂ ਕੀਤਾ ਤੇ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਕਿ ਫਿਲਹਾਲ ਜਿਹੜੀ ਚਿੱਠੀ ਹੈ ਉਹ ਸਿੱਧੀ ਸ੍ਰੀ Amit Shah ਨੂੰ, ਗ੍ਰਹਿ ਮੰਤਰੀ ਨੂੰ ਲਿਖੀ ਗਈ ਹੈ ਤੇ ਜਿਹੜਾ ਪਾਰਟ ਹੈ ਵੱਖਰਾ ਸ੍ਰੀ ਜਥੇਦਾਰ ਸਾਹਿਬ ਵਾਲਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲਾ, ਉਹ ਇਸ ਚਿੱਠੀ ਦੇ ਵਿੱਚ ਉਹਦਾ ਜ਼ਿਕਰ ਨਹੀਂ। ਫਿਲਹਾਲ ਭਾਈ ਰਾਜੋਆਣਾ ਨੇ ਇਹ ਜਿਹੜਾ ਧਾਰਮਿਕ ਪੱਧਰ ਦਾ ਪਾਰਟ ਹੈ ਉਹਨੂੰ ਛੇੜਿਆ ਵੀ ਨਹੀਂ। ਜੀ
ਬਿਲਕੁਲ ਭਿੰਡਰ ਸਾਹਿਬ, ਉਹਨਾਂ ਨੇ ਇਸ ਪੱਤਰ ਦੇ ਵਿੱਚ ਸਰਕਾਰ ਪ੍ਰਤੀ ਨਿਹੋਰੇ, ਸਰਕਾਰ ਦੀਆਂ ਦੂਹਰੀਆਂ ਨੀਤੀਆਂ ਨੂੰ ਉਜਾਗਰ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਪ੍ਰਤੀ ਕਿੰਨੀ ਉਹ ਅਪਣਾਇਆ ਜਾ ਰਿਹਾ, ਤੇ ਜਦ ਕਿ ਦੂਸਰੇ ਪਾਸੇ ਜਿਸ ਤਰ੍ਹਾਂ ਉਹਨਾਂ ਨੇ ਬਿਲਕੀਸ ਬਾਨੋ ਦਾ ਕੇਸ ਹੈ ਜਾਂ ਪਹਿਲਵਾਨ ਲੜਕੀਆਂ ਦਾ ਕੇਸ ਹੈ, ਇਸ ਤਰਕ ਦੇ ਨਾਲ ਉਹਨਾਂ ਨੇ ਭਾਰਤੀ ਸੰਵਿਧਾਨਿਕ ਪੱਧਰ ਦੇ, ਐਡਮਿਨਿਸਟ੍ਰੇਟਿਵ ਪੱਧਰ ਦੇ ਉੱਪਰ ਸਵਾਲ ਖੜੇ ਕੀਤੇ ਨੇ। ਇਸ ਪੱਤਰ ਦੇ ਰਾਹੀਂ ਉਹਨਾਂ ਨੇ ਭਾਰਤ ਸਰਕਾਰ ਅਤੇ Amit Shah ਨੂੰ ਇਹ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜੀ ਭਿੰਡਰ ਸਾਹਿਬ।
ਕਿਉਂਕਿ 31 ਦਸੰਬਰ ਤੱਕ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਇਸ ਮਾਮਲੇ ਸੰਬੰਧੀ ਸਮਾਂ ਦਿੱਤਾ ਗਿਆ ਸੀਗਾ ਅਕਾਲ ਤਖਤ ਸਾਹਿਬ ਵੱਲੋਂ, ਤੇ ਹੁਣ ਸ਼੍ਰੋਮਣੀ ਕਮੇਟੀ ਨੇ ਲੰਘੇ ਦਿਨੀ ਮੁੜ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ ਜਾਂ ਗੁਹਾਰ ਲਗਾਈ ਹੈ ਕਿ ਜਿਹੜੀ ਇਹ ਮੋਹਲਤ ਦੇ ਵਿੱਚ ਵਾਧਾ ਕੀਤਾ ਜਾਵੇ। ਖੈਰ ਉਹ ਇੱਕ ਵੱਖਰਾ ਇਸ਼ੂ ਹੈ, ਜਥੇਦਾਰ ਸਾਹਿਬ ਇਸ ਸੰਬੰਧੀ ਕੀ ਫੈਸਲਾ ਲੈਣਗੇ, ਪਰੰਤੂ ਕਿਉਂਕਿ ਇਹ ਮਾਮਲਾ ਪਾਰਲੀਮੈਂਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੇ ਕਿ Bathinda ਲੋਕ ਸਭਾ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਉਠਾਇਆ ਸੀ, ਉਹਦੇ ਉੱਤੇ ਗ੍ਰਹਿ ਮੰਤਰੀ Amit Shah ਨੇ ਜਵਾਬ ਦਿੱਤਾ। ਉਸ ਜਵਾਬ ਦੇ ਵਿੱਚ ਅੱਜ ਭਾਈ Balwant Singh Rajoana ਨੇ ਗ੍ਰਹਿ ਮੰਤਰੀ ਨੂੰ ਜਿਹੜਾ ਉਹ ਪੱਤਰ ਲਿਖਿਆ, ਜਿਹੜਾ ਹੁਣ ਅਸੀਂ ਜ਼ਿਕਰ ਕੀਤਾ। ਗੱਲ Bathinda ਲੋਕ ਸਭਾ ਹਲਕੇ ਦੀ ਤੁਰੀ ਹੈ ਤਾਂ ਕਿਉਂਕਿ ਅਗਲੇ ਸਮੇਂ ਜਿਹੜੀਆਂ ਲੋਕ ਸਭਾ ਦੀਆਂ ਆਮ ਚੋਣਾਂ 2024 ਦੀਆਂ ਉਹ ਸਿਰ ਉੱਤੇ ਨੇ। ਇਸ ਮਾਮਲੇ ਸੰਬੰਧੀ ਜਿਹੜਾ ਚੋਣ ਕਮਿਸ਼ਨਰ ਹੈ, ਜਿਹੜੀ ਚੋਣ ਕਮਿਸ਼ਨ ਦੀ ਮਸ਼ੀਨਰੀ ਹੈ, ਉਹ ਬੜੀ ਤੇਜ਼ੀ ਨਾਲ ਅਗਲੇ ਫੈਸਲੇ ਵੱਲ ਵਧ ਰਹੀ ਹੈ। ਇੱਕ ਤਾਜ਼ਾ ਤਰੀਨ ਜਿਹੜਾ ਅੱਜ ਫੈਸਲਾ ਚੋਣ ਕਮਿਸ਼ਨ ਵੱਲੋਂ Punjab ਦੀ ਅਫਸਰਸ਼ਾਹੀ ਦੇ ਲਿਹਾਜ਼ ਤੋਂ ਜਿਹੜਾ ਲਿਆ ਗਿਆ ਹੈ, ਡਾਕਟਰ ਸਾਹਿਬ ਉਹ ਕੀ ਹੈ, ਫਿਰ ਆਪਾਂ ਅੱਗੇ ਤੁਰਦੇ ਹਾਂ ਜੀ।
ਭਿੰਡਰ ਸਾਹਿਬ, ਇਹ ਚੋਣ ਕਮਿਸ਼ਨ ਦੇ ਵਿੱਚੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਵੀ ਅਧਿਕਾਰੀ ਤੇ ਕਰਮਚਾਰੀ ਚੋਣ ਦੇ ਨਾਲ ਸੰਬੰਧਿਤ ਨੇ, ਸਿੱਧੇ ਤੌਰ ਤੇ ਸੰਬੰਧਿਤ ਨੇ, ਉਹ ਜੇ ਇੱਕੋ ਸਟੇਸ਼ਨ ਦੇ ਉੱਪਰ 3 ਸਾਲ ਤੋਂ ਬੈਠੇ ਨੇ ਉਹਨਾਂ ਦੀ ਬਦਲੀ ਕਰ ਦਿੱਤੀ ਜਾਵੇ। ਇਸ ਦੇ ਨਾਲ ਹੀ ਜਿਹੜੇ ਅਧਿਕਾਰੀ ਤੇ ਕਰਮਚਾਰੀ ਆਪਣੇ ਹੋਮ ਟਾਊਨ ਦੇ ਵਿੱਚ ਬੈਠੇ ਨੇ, ਹੋਮ ਡਿਸਟ੍ਰਿਕਟ ਦੇ ਵਿੱਚ ਬੈਠੇ ਨੇ, ਉਹਨਾਂ ਦੀ ਵੀ ਬਦਲੀ ਕਰ ਦਿੱਤੀ ਜਾਵੇ, ਚਾਹੇ ਉਹਨਾਂ ਨੂੰ ਆਇਆਂ ਨੂੰ 1 ਮਹੀਨਾ ਹੀ ਹੋਇਆ ਹੋਵੇ। ਇਸ ਦੇ ਸੰਬੰਧ ਦੇ ਵਿੱਚ ਇਹ ਜਿਹੜੇ ਮੁੱਖ ਅਧਿਕਾਰੀ ਜਿਸ ਤਰ੍ਹਾਂ ਕਿ ਐਡਮਿਨਿਸਟ੍ਰੇਟਿਵ ਪੱਧਰ ਦੇ ਉੱਪਰ ਹੁੰਦੇ ਨੇ, ਜਿਨ੍ਹਾਂ ਦਾ ਸੰਬੰਧ ਸਿੱਧੇ ਤੌਰ ਤੇ ਚੋਣਾਂ ਦੇ ਨਾਲ ਹੁੰਦਾ, ਜਿਵੇਂ ਕਿ DCSP, SSP, DSP, BDPO, DEO ਆਦਿ, ਇਸ ਤਰ੍ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਜਿਨ੍ਹਾਂ ਦਾ ਸੰਬੰਧ ਸਿੱਧੇ ਤੌਰ ਤੇ ਹੁੰਦਾ, ਉਹਨਾਂ ਦੀਆਂ ਬਦਲੀਆਂ ਸੰਬੰਧੀ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਚੋਣ ਕਮਿਸ਼ਨ ਵੱਲੋਂ ਪੂਰੀ ਤਰ੍ਹਾਂ, ਕਿਉਂਕਿ ਪਾਰਦਰਸ਼ਤਾ ਦੇ ਨਾਲ ਚੋਣਾਂ ਕਰਵਾਈਆਂ ਜਾ ਸਕਣ, ਜਿਹਦੇ ਵਿੱਚ ਇਸ ਤਰ੍ਹਾਂ ਨਾ ਲੱਗੇ ਕਿ ਕਿਸੇ ਨਾਲ ਪਾਰਸ਼ੈਲਿਟੀ ਹੋ ਰਹੀ ਹੈ। ਜੀ ਭਿੰਡਰ ਸਾਹਿਬ।
ਜੇਕਰ ਡਾਕਟਰ ਸਾਹਿਬ ਇਸ ਮਾਮਲੇ ਨੂੰ, ਇਸ ਫੈਸਲੇ ਨੂੰ ਆਪਾਂ ਮੁੱਢਲੇ ਤੌਰ ਤੇ ਚੋਣ ਜਾਬਤਾ ਮੰਨ ਲਿਆ ਜਾਵੇ ਤਾਂ ਸ਼ਾਇਦ ਕੋਈ ਆਤਕਥਨੀ ਨਹੀਂ ਹੋਏਗੀ ਜੀ।
ਹਾਂ ਬਿਲਕੁਲ, ਇਹਦੀ ਕਵਾਇਦ ਸ਼ੁਰੂ ਹੋ ਗਈ ਹੈ ਭਿੰਡਰ ਸਾਹਿਬ। ਜਿਸ ਤਰ੍ਹਾਂ ਕਿ ਹੈ ਆਪਾਂ ਚੋਣ ਜਾਬਤੇ ਦੀ ਤਿਆਰ ਨਹੀਂ ਹੈ ਬਈ ਜਦ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਦੀਆਂ ਬਦਲੀਆਂ ਹੋਣਗੀਆਂ ਲਾਜ਼ਮੀ ਹੈ, ਤੇ ਜਿਹੜੇ ਨਵੇਂ ਅਧਿਕਾਰੀ ਆਉਣਗੇ ਉਹ ਆਪਣੇ ਇਸ ਪੱਖ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਣਗੇ, ਚੋਣ ਕਮਿਸ਼ਨ ਦੀ ਨਜ਼ਰ ਦੇ ਥੱਲੇ ਆ। ਤੇ ਦੂਸਰੇ ਜਿਹੜੇ ਹੋਮ ਟਾਊਨ ਦੇ ਵਿੱਚ ਬੈਠੇ ਨੇ ਕਰਮਚਾਰੀ ਤੇ ਅਧਿਕਾਰੀ, ਉਹਨਾਂ ਦੀਆਂ ਵੀ ਬਦਲੀਆਂ ਹੋਣੀਆਂ ਨੇ। ਇਸ ਤਰ੍ਹਾਂ ਇੱਕ ਕਵਾਇਦ ਸ਼ੁਰੂ ਹੋ ਚੁੱਕੀ ਹੈ ਜੀ।
ਕਹਿਣ ਦਾ ਭਾਵ ਕਿ ਬਦਲੀਆਂ ਦੇ ਲਿਹਾਜ਼ ਤੋਂ ਜਿਹੜਾ ਸਾਰਾ ਕੁਝ ਚੋਣ ਕਮਿਸ਼ਨ ਦੀ ਨਜ਼ਰ ਹੇਠ ਹੋ ਚੁੱਕਾ ਹੈ ਇਸ ਸੂਬੇ ਦੀ ਮਸ਼ੀਨਰੀ।
ਬਿਲਕੁਲ ਭਿੰਡਰ ਸਾਹਿਬ, ਇਹ ਤਾਂ ਸਾਫ਼ ਹੈ, ਸਪਸ਼ਟ ਹੈ।
ਇਸ ਫੈਸਲੇ ਵਿੱਚ ਕਦੋਂ ਤੱਕ ਜਿਹੜੀਆਂ ਬਦਲੀਆਂ ਤੁਸੀਂ ਕਿਹਾ ਕਿ ਜਿਹੜੇ 3 ਸਾਲਾਂ ਤੋਂ ਵੱਧ ਪੋਸਟਿੰਗ ਨੇ ਜਾਂ ਹੋਮ ਟਾਊਨ ਜਿਨ੍ਹਾਂ ਦੇ ਬਦਲੀਆਂ ਹੋਣੇ ਨੇ, ਉਹ ਕਦੋਂ ਤੱਕ ਕਰਨ ਦੀ ਹਦਾਇਤ ਕੀਤੀ ਗਈ ਹੈ?
ਪਰੰਤੂ ਜਦੋਂ ਤਾਂ ਇਸੇ ਮਹੀਨੇ ਦੇ ਵਿੱਚ ਉਹਨਾਂ ਨੇ ਹਦਾਇਤਾਂ ਕਰ ਦਿੱਤੀਆਂ ਨੇ, ਮੰਗ ਲਈਆਂ ਨੇ, ਲਿਸਟਾਂ ਮੰਗੀਆਂ ਨੇ। ਇਹ ਪਹਿਲੀ ਪਹਿਲੀ ਕਵਾਇਦ ਹੈਗੀ ਹੈ, ਇਸ ਦੇ ਵਿੱਚ ਵਿੱਚ ਹੀ ਉਹਨਾਂ ਨੇ ਕਰ ਦੇਣੀਆਂ ਨੇ।
ਕਹਿਣ ਦਾ ਭਾਵ ਕਿ ਅਗਲੇ ਦਿਨਾਂ ਵਿੱਚ ਇਹ ਕਵਾਇਦ ਅੱਗੇ ਵਧੇਗੀ। ਆਪਾਂ ਗੱਲ ਕਰ ਰਹੇ ਸੀ ਕਿ ਚੋਣਾਂ ਲੋਕ ਸਭਾ ਦੀਆਂ, ਉਸ ਸੰਬੰਧੀ ਜਿਹੜਾ ਪਹਿਲਾ ਬਿਗਲ ਉਹ ਵੱਜ ਚੁੱਕਾ ਹੈ। ਤੇ ਜੇਕਰ Punjab ਦੀ ਗੱਲ ਕਰ ਲਈਏ ਤਾਂ ਆਪਾਂ ਜ਼ਿਕਰ ਪਹਿਲਾਂ ਕਰ ਹੀ ਰਹੇ ਹਾਂ ਕਿ ਲੋਕ ਸਭਾ Bathinda ਸੀਟ, ਜਿਹੜਾ ਮਾਮਲਾ ਭਾਈ ਰਾਜੋਆਣਾ ਨਾਲ ਸੰਬੰਧਿਤ ਸੀਗਾ ਉਹ Bathinda ਤੋਂ ਮੈਂਬਰ ਪਾਰਲੀਮੈਂਟ ਬੀਬੀ ਬਾਦਲ ਨੇ ਉੱਥੇ ਉਠਾਇਆ। ਤੇ ਬਠਿੰਡੇ ਦੀ ਜੇਕਰ ਗੱਲ ਕਰ ਲਈਏ ਤਾਂ ਮੋਟੇ ਤੌਰ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਸਿਆਸੀ ਲਿਹਾਜ਼ ਤੋਂ, ਇਸ ਵੇਲੇ Bathinda ਇੱਕ ਵਾਰ ਫਿਰ ਲੋਕ ਸਭਾ ਦੇ ਲਿਹਾਜ਼ ਤੋਂ Punjab ਦੀ ਹੌਟ ਸੀਟ ਬਣ ਕੇ ਸਾਹਮਣੇ ਆ ਰਿਹਾ ਹੈ। ਕਿਉਂਕਿ Bathinda ਲੋਕ ਸਭਾ ਦੇ ਵਿੱਚ ਜਦੋਂ ਹਲਕਾਬੰਦੀ ਮਗਰੋਂ ਪਹਿਲੀ ਚੋਣ ਹੁੰਦੀ ਹੈ 2009 ਦੇ ਵਿੱਚ, ਤਾਂ ਬੀਬੀ ਹਰਸਿਮਰਤ ਕੌਰ ਬਾਦਲ ਉੱਥੋਂ ਚੋਣ ਜਿੱਤਦੇ ਆ Akali Dal ਦੇ ਉਮੀਦਵਾਰ ਵਜੋਂ। ਉਸ ਵੇਲੇ Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸੁਪੁੱਤਰ ਯੁਵਰਾਜ ਰਣਿੰਦਰ ਸਿੰਘ Congress ਦੀ ਤਰਫੋਂ Bathinda ਏ ਜਾ ਕੇ ਚੋਣ ਲੜਦੇ ਆ। ਇੱਕ ਵੱਡਾ ਉੱਥੇ ਘੋਲ ਅਖਾੜਾ ਵੱਜਦਾ ਹੈ ਸਿਆਸੀ ਲਿਹਾਜ਼ ਦਾ ਤੇ ਫਤਿਹ ਇਹਦੇ ਵਿੱਚੋਂ ਬੀਬੀ ਬਾਦਲ ਦੀ ਹੁੰਦੀ ਹੈ। ਇਸ ਤੋਂ ਬਾਅਦ 2014 ਦੀ ਚੋਣ ਦੇ ਵਿੱਚ ਬਾਦਲ ਵਰਸਸ ਬਾਦਲ ਉੱਥੇ ਚੋਣ ਭਿੜ ਜਿਹੜਾ ਸਾਹਮਣੇ ਆਉਂਦਾ ਹੈ, ਕਿਉਂਕਿ ਬੀਬੀ ਬਾਦਲ ਫਿਰ Akali Dal ਦੇ ਭਾਜਪਾ ਵੱਲੋਂ ਮੈਦਾਨ ਮੱਲਦੇ ਹੈ, ਤਾਂ ਦੂਜੇ ਬੰਨੇ ਅਰਧ Congress ਵਜੋਂ ਕਹਿ ਲਈਏ ਕਿ ਮਨਪ੍ਰੀਤ ਸਿੰਘ ਬਾਦਲ, ਜਿਹੜੇ ਕਿ ਉਸ ਤੋਂ ਪਹਿਲਾਂ PPP ਦੇ ਉਹ ਮੁਖੀ ਸਨ, ਭਾਵੇਂ ਕਿ ਉਹਨਾਂ ਨੇ ਅਜੇ ਪੂਰੇ ਤੌਰ ਉੱਤੇ Congress ਜੁਆਇਨ ਨਹੀਂ ਸੀ ਕੀਤੀ, ਪਰੰਤੂ Congress ਦੀ ਟਿਕਟ ਉੱਤੇ ਉਹਨਾਂ ਨੇ Bathinda ਦੀ 2014 ਦੀ ਚੋਣ ਲੜੀ। ਤੇ ਇਸ ਤੋਂ ਬਾਅਦ ਆਪਾਂ ਅੱਗੇ ਆਈਏ 2019 ਦੇ ਵਿੱਚ ਜਿਹੜੇ ਹੁਣ ਮੌਜੂਦਾ Punjab ਪ੍ਰਦੇਸ਼ Congress ਦੇ ਪ੍ਰਧਾਨ ਨੇ Raja Warring, ਉਹਨਾਂ ਨੇ ਇਹ ਸੀਟ Congress ਦੀ ਤਰਫੋਂ ਲੜੀ। ਉਹ ਗੱਲ ਵੱਖਰੀ ਹੈ ਕਿ ਤੀਜੀ ਵਾਰ ਜਿਹੜੀ ਜਿੱਤ ਸੀਗਾ ਉਹ ਹਰਸਿਮਰਤ ਕੌਰ ਬਾਦਲ ਨੂੰ ਨਸੀਬ ਹੋਈ। ਅਜਿਹੇ ਦੌਰਾਨ ਹੀ ਉਹ ਕੁਝ ਅਰਸਾ ਕੇਂਦਰੀ ਵਜ਼ਾਰਤ ਦੇ ਵਿੱਚ ਉਹ ਕੈਬਨਿਟ ਵਜ਼ੀਰ ਵਜੋਂ ਵੀ ਸਰਗਰਮ ਰਹੇ। 2019 ਦੀ ਚੋਣ ਵੇਲੇ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਇੰਨੀ ਦਿਨੀ Congress ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਇੱਕ ਵੱਖਰੇ ਗਰੁੱਪ ਵਜੋਂ ਉੱਥੇ ਜਾ ਕੇ ਡੇਰਾ ਲਾਇਆ ਤੇ ਚੋਣ ਲੜੀ। ਕਹਿਣ ਦਾ ਭਾਵ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਨਵੀਂ ਲੋਕ ਸਭਾ ਦੀ ਹਲਕਾਬੰਦੀ ਹੋਈ ਤਾਂ Bathinda ਸੀਟ ਹਾਟ ਸੀਟ ਵਜੋਂ ਵੇਖੀ ਜਾਂਦੀ ਰਹੀ ਹੈ। ਹੁਣ ਇੱਕ ਵਾਰ ਫੇਰ ਕਿਉਂਕਿ Navjot Singh Sidhu ਜਿਹੜੇ ਇਸ ਵੇਲੇ Congress ਦੇ ਸਰਗਰਮੀਆਂ ਦੇ ਵਿੱਚ ਕੇਂਦਰ ਬਿੰਦੂ ਨੇ, Congress ਦੇ ਸਾਬਕਾ ਪ੍ਰਧਾਨ ਨੇ, ਸਾਬਕਾ ਮੈਂਬਰ ਪਾਰਲੀਮੈਂਟ ਨੇ, ਇੱਕ ਵੱਡੇ ਕਦਾਵਰ ਆਗੂ ਨੇ, ਉਹਨਾਂ ਦੀਆਂ ਜਿਹੜੀ ਸਰਗਰਮੀਆਂ ਨੇ ਉਹ Bathinda ਏ ਜ਼ਿਲ੍ਹੇ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਮਹਿਰਾਜ ਦੇ ਵਿੱਚ ਉਹਨਾਂ ਨੇ ਜਿੱਤੇਗਾ Punjab, ਜਿਹੜਾ ਉਹਨਾਂ ਦਾ ਆਪਣਾ ਇੱਕ ਪਲੇਟਫਾਰਮ ਹੈ ਗੈਰ ਸਿਆਸੀ, ਉਹਦੇ ਜ਼ਰੀਏ ਇੱਕ ਰੈਲੀ ਕਰ ਵਿਖਾਈ। ਰੈਲੀ ਪ੍ਰਭਾਵਸ਼ਾਲੀ ਸੀ। ਉਸ ਮਗਰੋਂ ਉਹਨਾਂ ਨੇ ਦਿਲ ਅਗਲਾ ਦਿਖਾਇਆ ਹੈ, ਤਾਂ ਹੁਣ 7 ਜਨਵਰੀ ਨੂੰ ਕੋਟ ਸ਼ਮੀਰ ਦੇ ਵਿੱਚ ਉਹਨਾਂ ਜਿੱਤੇਗਾ Punjab ਦਾ ਅਖਾੜਾ ਲਾਉਣ ਦਾ ਐਲਾਨ ਕੀਤਾ ਹੈ, ਜਿਸ ਤੋਂ ਇੱਕ ਸੰਕੇਤ ਸਾਹਮਣੇ ਆ ਰਿਹਾ ਹੈ ਕਿ Navjot Singh Sidhu ਹੋਰਾਂ ਨੇ ਭਾਵੇਂ ਮਹਿਰਾਜ ਦੀ ਰੈਲੀ ਦੌਰਾਨ ਇਹ ਗੱਲ ਮੀਡੀਆ ਅੱਗੇ ਕਹੀ ਕਿ ਉਹ ਖੁਦ ਚੋਣ ਨਹੀਂ ਲੜਨਗੇ। ਸਵਾਲ ਅਗਲਾ ਉੱਠਿਆ ਕਿ ਕੀ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਚੋਣ ਲੜ ਸਕਦੇ ਆ, ਤਾਂ ਉਹਨਾਂ ਨੇ ਕਿਹਾ ਉਹ ਇਸ ਬਾਰੇ ਉਹ ਬੀਬੀ ਨਵਜੋਤ ਕੌਰ ਹੀ ਦੱਸਣਗੇ। ਨਵਜੋਤ ਕੌਰ ਸਿੱਧੂ ਵੱਲੋਂ ਹਾਲੇ ਇਸ ਸੰਬੰਧੀ ਕੋਈ ਸਪਸ਼ਟੀਕਰਨ ਨਹੀਂ ਕੀਤਾ, ਨਾ ਹੀ ਇਸ ਮਾਮਲੇ ਦੇ ਵਿੱਚ ਉਹ ਮੀਡੀਆ ਦੇ ਰੂਬਰੂ ਹੋਏ ਨੇ। ਕਹਿਣ ਦਾ ਭਾਵ ਕਿ ਜਿਹੜੇ ਸੰਕੇਤ ਨੇ ਉਹ ਹੋਰ ਭਾਰੂ ਹੋ ਰਹੇ ਨੇ। Bathinda ਏ ਦੇ ਵਿੱਚ ਨਵਜੋਤ ਕੌਰ ਸਿੱਧੂ ਅਗਲੇ ਉਮੀਦਵਾਰ ਹੋ ਸਕਦੇ ਨੇ। ਫਿਰ ਇੱਕ ਜਿਹੜੀ ਹੌਟ ਸੀਟ ਵਜੋਂ Bathinda ਲੋਕ ਸਭਾ ਸੀਟ ਸਾਹਮਣੇ ਆ ਸਕਦਾ ਹੈ। ਹੁਣ ਇਹ ਗੱਲ ਜਿਹੜੀ ਹੈ ਉਹ ਕੋਟ ਸ਼ਮੀਰ ਦੀ ਰੈਲੀ ਦੇ ਵਿੱਚ ਸਾਹਮਣੇ ਆਏਗੀ, ਕਿਉਂਕਿ ਕੋਟ ਸ਼ਮੀਰ ਦੀ ਰੈਲੀ ਹੀ ਜੇਕਰ Congress ਦੀ ਰੈਲੀ ਵਜੋਂ ਬਣ ਕੇ ਸਾਹਮਣੇ ਆ ਗਈ ਤਾਂ ਫਿਰ ਇਹ ਗੱਲ ਸਾਫ਼ ਹੋਏਗੀ ਕਿ ਜਿਹੜੀ ਹੈ ਉੱਥੇ Navjot Singh Sidhu ਦਾ ਪਰਿਵਾਰ ਦਾਅਵੇਦਾਰੀਆਂ ਦੇ ਵਿੱਚੋਂ ਇੱਕ ਹੈ। ਦੂਜੇ ਬੰਨੇ ਇਸ ਮਾਮਲੇ 'ਚ ਡਾਕਟਰ ਸਾਹਿਬ ਇਹ ਵੀ ਮੁਨਸਰ ਕਰਦਾ ਹੈ, ਕਿਉਂਕਿ ਇਸ ਵੇਲੇ ਇੰਡੀਆ ਗੱਠਜੋੜ ਦੀ ਜਿਹੜੀ ਕਵਾਇਦ ਉਹ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਸੀਟ ਸ਼ੇਅਰਿੰਗ ਹੋਣੀ ਹੈ ਇੰਡੀਆ ਗੱਠਜੋੜ ਦੇ ਅੰਤਰਗਤ Congress ਦੀ ਤੇ ਸੂਬੇ ਦੀ ਸੱਤਾ ਧਿਰ ਆਪ ਦੀ, ਜੇਕਰ ਹੁੰਦੀ ਹੈ ਤਾਂ ਇਸ ਵੇਲੇ ਜਿਹੜੀਆਂ ਸੀਟ ਸ਼ੇਅਰਿੰਗ ਦਾ ਮਾਮਲਾ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। Congress ਨੇ ਇੱਕ ਦਾਅਵਾ ਕੀਤਾ ਕਿ ਅਸੀਂ 8 ਸੀਟਾਂ ਇੱਥੇ ਲੜਾਂਗੇ। ਹੁਣ ਉਹ 8 ਕਿਹੜੀਆਂ ਹੋ ਸਕਦੀਆਂ ਨੇ? Bathinda ਸੀਟ ਜਿਹੜੀ ਇੱਕ ਹੌਟ ਸੀਟ ਵਜੋਂ ਸਾਹਮਣੇ ਆਏਗੀ, ਉਸ ਦਾ ਤਾਂ ਆਪਾਂ ਜ਼ਿਕਰ ਕੀਤਾ ਹੈ। ਡਾਕਟਰ ਸਾਹਿਬ, ਤੁਸੀਂ ਇੰਡੀਆ ਗੱਠਜੋੜ ਦੇ ਮੁਤਲਕ ਆਪ ਤੇ Congress ਨੂੰ ਕਿਵੇਂ ਦੇਖ ਰਹੇ ਹੋ?
ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਦਿਨੀ ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹੋ ਫੈਸਲਾ ਹੋਇਆ ਸੀ ਸੀਟ ਸ਼ੇਅਰਿੰਗ ਦੇ ਸੰਬੰਧ ਦੇ ਵਿੱਚ ਬਈ ਇਹਨੂੰ ਜੇਕਰ ਸਟੇਟਾਂ ਦੇ ਵਿੱਚ ਨਹੀਂ ਸੁਲਝਿਆ ਜਾਂਦਾ ਤਾਂ ਹਾਈ ਕਮਾਂਡ ਉਹਦੇ ਲਈ ਫੈਸਲੇ ਕਰੇਗੀ।
ਹੂੰ
ਹੁਣ Punjab ਦੇ ਵਿੱਚ ਹੀ ਇਹ ਥੋੜੀ ਸਮੱਸਿਆ ਆ ਰਹੀ ਹੈ।
ਹੂੰ ਹੂੰ
Punjab Congress ਦੇ ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ LOP ਪ੍ਰਤਾਪ ਸਿੰਘ ਬਾਜਵਾ ਇਹ ਕਹਿ ਰਹੇ ਨੇ ਕਿ ਅਸੀਂ ਆਪਣੇ ਦਮ ਤੇ ਸਾਰੀਆਂ ਸੀਟਾਂ ਤੇ ਚੋਣ ਲੜ ਸਕਦੇ ਹਾਂ।
ਹੂੰ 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 ਹੂੰ
ਪਰ ਜਿੱਥੋਂ ਤੱਕ ਸੰਬੰਧ ਹੈ ਕਿ ਹਾਈ ਕਮਾਂਡ ਨੇ ਕਹਿਣਾ, ਤਾਂ ਉਹਦੇ ਤੋਂ ਇਹ ਹੈ ਵੀ ਹਾਈ ਕਮਾਂਡ ਤੋਂ ਬਾਹਰ ਨਹੀਂ ਜਾ ਸਕਦੇ, ਹਾਈ ਕਮਾਂਡ ਦਾ ਫੈਸਲਾ ਇਹਨਾਂ ਨੂੰ ਮੰਨਣਾ ਪਏਗਾ, ਪਾਬੰਦ ਹੋਣਗੇ।
ਹੂੰ
ਹੁਣ ਬੇਸ਼ੱਕ Congress ਪਾਰਟੀ 8 ਸੀਟਾਂ ਦੇ ਉੱਪਰ ਚੋਣ ਲੜਨ ਦਾ ਦਾਅਵਾ ਕਰ ਰਹੀ ਆ, 8 ਦੇ ਵਿੱਚੋਂ ਇੱਕ ਸੀਟ, ਕਿਉਂਕਿ 8 ਸੀਟਾਂ ਦੇ ਉੱਪਰ 2019 ਦੇ ਵਿੱਚ ਇਹਨਾਂ ਨੇ ਜਿੱਤ ਹਾਸਲ ਕੀਤੀ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸੀਟ ਜਲੰਧਰ ਦੀ ਸੀਟ ਜਿੱਥੇ ਕਿ ਬਾਈ Election ਹੋਈ ਆ, ਉਹ Congress ਦੀ ਖੁੱਸ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪੈ ਚੁੱਕੀ।
ਪਟਿਆਲਾ ਦੀ ਵੀ ਸੀਟ ਵੀ ਹੋਰ ਤਰੀਕੇ ਨਾਲ Congress ਤੋਂ ਖਿਸਕ ਗਈ ਹੈ, ਕਹਿਣ ਦਾ ਭਾਵ ਕਿ ਭਾਜਪਾ ਦੀ ਝੋਲੀ ਪੈ ਗਈ ਹੈ, ਭਾਵੇਂ ਕਾਨੂੰਨੀ ਲਿਹਾਜ਼ ਤੋਂ ਅਧਿਕਾਰਤ ਤੌਰ ਤੇ ਉਹ ਸੀਟ ਹਾਲੇ Congress ਕੋਲ ਹੀ ਹੈ, ਬੀਬੀ ਪਰਨੀਤ ਕੌਰ ਮੈਂਬਰ ਪਾਰਲੀਮੈਂਟ ਨੇ, ਕਿਉਂਕਿ ਉਹਨਾਂ ਦੀਆਂ ਸਰਗਰਮੀਆਂ ਭਾਜਪਾ ਪ੍ਰਤੀ ਵੱਲ ਹੀ ਕੇਂਦਰਿਤ ਨੇ। ਜੀ ਡਾਕਟਰ ਸਾਹਿਬ, ਤੁਸੀਂ ਜਾਰੀ ਰੱਖਿਓ।
ਭਿੰਡਰ ਸਾਹਿਬ, ਇਸੇ ਤਰ੍ਹਾਂ ਸੰਗਰੂਰ ਦੀ ਸੀਟ ਦਾ ਵੀ ਜੇ ਆਪਾਂ 2019 ਦਾ ਜਿਹੜਾ ਗਣਿਤ ਸੀ ਵਿਗੜਿਆ, ਸੰਗਰੂਰ ਦੀ ਸੀਟ ਤੋਂ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਨੇ ਉੱਥੋਂ ਇਹ ਜਿੱਤ ਹਾਸਲ ਕੀਤੀ ਸੀ, ਪਰੰਤੂ ਉਹਨਾਂ ਦੀ ਮੁੱਖ ਮੰਤਰੀ ਬਣਨ ਤੋਂ ਬਾਅਦ ਇਹ ਸੀਟ ਵੀ ਖਿਸਕ ਕੇ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਪਾਸ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਝੋਲੀ ਪੈ ਗਈ ਸੀ।
ਹੂੰ ਹੂੰ ਹੂੰ
ਇਸ ਤਰ੍ਹਾਂ ਇਹ ਗਣਿਤ ਵਿਗੜਿਆ ਹੈਗਾ। ਤੇ ਹੁਣ ਜਿਹੜੀ ਗੱਲ ਇਹ ਹੈ ਵੀ ਜਦੋਂ ਇਹ ਜੇ ਸਮਝੌਤਾ ਹੁੰਦਾ ਤਾਂ ਆਮ ਆਦਮੀ ਪਾਰਟੀ ਦੇ ਲਈ 2 ਸੀਟਾਂ ਤਾਂ ਉਹਨਾਂ ਦੀਆਂ ਪੱਕੀਆਂ ਮੰਨੀਆਂ ਜਾ ਸਕਦੀਆਂ ਨੇ, ਜਿਵੇਂ ਸੰਗਰੂਰ ਦੀ ਸੀਟ ਤੇ ਉਹ ਕਲੇਮ ਕਰਨਗੇ ਔਰ ਜਲੰਧਰ ਦੀ ਸੀਟ ਉਹਨਾਂ ਦੀ ਹੈ।
ਹੂੰ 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 ਹੂੰ
ਤੇ ਇਸ ਤੋਂ ਪਹਿਲਾਂ ਵੀ ਉਹਨਾਂ ਦਾ ਤਰਕ ਇਹ ਹੋਏਗਾ ਕਿ 2014 ਦੇ ਵਿੱਚ ਉਹਨਾਂ ਨੇ 4 ਸੀਟਾਂ ਜਿੱਤੀਆਂ ਸੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਤੇ ਫਰੀਦਕੋਟ।
ਹੂੰ ਹਾਂਜੀ, ਹਾਂ, ਬਿਲਕੁਲ।
ਇਹਨਾਂ ਸੀਟਾਂ ਦੇ ਉੱਪਰ ਉਹ ਲਾਜ਼ਮੀ ਆ ਉਹ ਕਲੇਮ ਕਰਨਗੇ।
ਕਿ ਇਹ ਸਾਡੀਆਂ ਸੀਟਾਂ ਨੇ, ਸਾਡੀਆਂ ਪੱਕੀਆਂ ਸੀਟਾਂ ਨੇ। ਪਰੰਤੂ ਇਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਟਿਆਲਾ Congress ਦੇ ਹੱਥੋਂ ਖਿਸਕ ਚੁੱਕੀ ਹੈ, ਪਟਿਆਲਾ ਉਹ ਛੱਡ ਸਕਦੇ ਨੇ, ਉਹ ਆਮ ਆਦਮੀ ਪਾਰਟੀ ਨੂੰ ਸੌਖੇ ਦੇ ਸਕਦੇ ਨੇ, ਸੰਗਰੂਰ ਦਿੱਤੀ ਜਾ ਸਕਦੀ ਹੈ। ਤੇ ਰਹੀ ਗੱਲ ਫਰੀਦਕੋਟ ਤੇ ਫਤਿਹਗੜ੍ਹ ਸਾਹਿਬ ਦੀ, ਇੱਥੋਂ ਇਹਨਾਂ ਦੇ ਉਮੀਦਵਾਰ ਨੇ। ਜੇਕਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਡਟ ਗਈ ਵੀ ਅਸੀਂ ਤਾਂ ਆਪਣੀਆਂ ਉਹੀ ਸੀਟਾਂ ਲੈਣੀਆਂ ਨੇ, ਫਿਰ ਦੋ ਇਹਨਾਂ ਐਮਪੀ ਨੇ ਜਿਹੜੇ ਇਹਨਾਂ ਦੇ ਸਿਟਿੰਗ ਐਮਪੀ ਨੇ, ਇਹਨਾਂ ਦੀ ਅਗਲੀਆਂ ਸੀਟਾਂ ਵਾਸਤੇ ਇਹਨਾਂ ਦੀ ਤਬਦੀਲੀ ਵੀ ਹੋ ਸਕਦੀ ਹੈ, ਇਹ ਵੀ ਬਦਲੀਆਂ ਜਾ ਸਕਦੀਆਂ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ Punjab ਦੀਆਂ 13 ਸੀਟਾਂ ਦੇ ਵਿੱਚੋਂ 7 ਮਾਲਵੇ ਦੇ ਵਿੱਚ ਨੇ, 2 ਮਾਝੇ ਦੀਆਂ ਨੇ ਤੇ 2 ਦੁਆਬੇ ਦੀਆਂ ਨੇ, ਤੇ 2 ਸੀਟਾਂ ਅਜਿਹੀਆਂ ਨੇਗੀਆਂ ਜਿਹੜੀਆਂ ਕਿ ਜਿਸ ਤਰ੍ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਹੈ ਉਹ ਮਾਲਵੇ ਅਤੇ ਦੁਆਬੇ ਦੇ ਵਿੱਚ ਫੈਲੀ ਹੋਈ ਹੈ, ਤੇ ਸ਼੍ਰੀ ਖਡੂਰ ਸਾਹਿਬ ਵਾਲੀ ਸੀਟ ਹੈ ਜਿਹੜੀ ਉਹ ਮਾਝਾ ਮਾਲਵਾ ਦੁਆਬਾ ਲੰਬਾ ਉਹਦਾ ਏਰੀਆ ਕਾਫੀ ਇਸ ਤਰ੍ਹਾਂ ਦੇ ਉਹਦੀ ਫੈਲੀ ਹੋਈ ਹੈ। ਇਸ ਤਰ੍ਹਾਂ ਦੇ ਸੀਟਾਂ ਦਾ ਜਿਹੜਾ ਗਣਿਤ ਹੈਗਾ। ਹੁਣ ਜਿਹੜੀਆਂ ਕਿਉਂਕਿ ਆਮ ਆਦਮੀ ਪਾਰਟੀ ਲਾਜ਼ਮੀ ਹੈ ਉਹ ਸਾਰੇ, ਕਿਉਂਕਿ ਉਹਨਾਂ ਨੇ 92 ਸੀਟਾਂ ਵਿਧਾਨ ਸਭਾ ਦੇ ਵਿੱਚ ਜਿੱਤੀਆਂ ਨੇ, ਉਹ ਆਪਣਾ ਕਲੇਮ ਵੱਧ ਕਰਨਗੇ, ਲਾਜ਼ਮੀ ਕਰਨਗੇ। ਉਹ ਇਹ ਵੀ ਕਰ ਸਕਦੇ ਨੇ ਕਿ ਅੰਮ੍ਰਿਤਸਰ ਦੀ ਸੀਟ ਜਾਂ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਵੀ ਆਪਣਾ ਕੈਂਡੀਡੇਟ ਖੜਾ ਕਰਨ ਦੀ ਸੋਚ ਸਕਦੇ ਨੇਗੇ। ਇਸੇ ਤਰ੍ਹਾਂ ਉਹ ਫਤਿਹਗੜ੍ਹ ਸਾਹਿਬ ਦੇ ਜਿਹੜਾ ਪੁਰਾਣਾ ਆਪਣਾ ਹੈਗਾ ਉਹਦੇ ਤੋਂ ਜਲੰਧਰ ਦੀ ਸੀਟ ਉਹਨਾਂ ਪਾਸ ਹੈਗੀ ਹੈ, ਅੰਮ੍ਰਿਤਸਰ ਦੇ ਉੱਪਰ ਵੀ ਉਹ ਕਲੇਮ ਕਰ ਸਕਦੇ ਨੇ। ਜਿੱਥੋਂ ਤੱਕ ਹੋ ਸਕਦਾ Congress ਪਾਰਟੀ ਨੂੰ, ਜਿਸ ਤਰ੍ਹਾਂ ਕਿ ਗੁਰਦਾਸਪੁਰ ਦੀ ਸੀਟ ਹੈ ਜੋ ਕਿ ਪਹਿਲਾਂ Congress ਦੀ ਹੁੰਦੀ ਸੀ ਸੀਟ ਕਿਸੇ ਜ਼ਮਾਨੇ ਦੇ ਵਿੱਚ, ਸੁਖਵੰਤ ਕੌਰ ਭਿੰਡਰ ਜਿੱਤੇ ਸੀ ਤੇ ਉੱਥੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਜਿੱਤਦੇ ਰਹੇ ਨੇ, ਤੇ ਉਹਨਾਂ ਨੂੰ ਵੀ ਇਹ ਛੱਡੀ ਜਾ ਸਕਦੀ ਹੈ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੀ।
ਉਦੋਂ ਵੀ ਗੁਰਦਾਸਪੁਰ ਦੇ ਵਿੱਚ ਜਿਹੜੇ ਐਮਐਲਏ ਉਹ Congress ਦੇ ਕਾਫੀ ਨੇ।
ਹਾਂਜੀ, ਇਸ ਕਰਕੇ ਕਲੇਮ ਉਹਨਾਂ ਦਾ ਵੀ ਹੋ ਸਕਦਾ ਤੇ ਫਿਰੋਜ਼ਪੁਰ ਦੀ ਸੀਟ ਵੀ ਉਹ ਹੋ ਸਕਦਾ ਵੀ Congress ਨੂੰ ਛੱਡ ਦੇਣ। ਤੇ ਇਸ ਤਰ੍ਹਾਂ ਲੱਗਦਾ ਹੈ ਬਈ 7-6 ਜਾਂ 6-7 ਦਾ ਜਿਸ ਤਰ੍ਹਾਂ ਦਾ ਇਹਨਾਂ ਦਾ ਅੰਕੜਾ ਬਣੇਗਾ ਉਸ ਹਿਸਾਬ ਨਾਲ ਇਹਨਾਂ ਦੀ ਸੈਟਿੰਗ ਹੁੰਦੀ ਲੱਗਦੀ ਹੈ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ Bathinda ਦੀ ਸੀਟ ਹੈ, Bathinda ਦੀ ਸੀਟ ਦੇ ਉੱਪਰ ਇਹ ਵੀ ਹੋ ਸਕਦਾ ਹੈ Congress ਦੇ ਸਟੇਟ ਯੂਨਿਟ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਆਪ ਜਾਂ ਉਹਨਾਂ ਦੀ ਪਤਨੀ ਕੈਂਡੀਡੇਟ ਵੀ ਤੌਰ ਤੇ ਵੀ ਆ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹ ਵੀ ਕਲੇਮ ਕਰਨਗੇ ਕਿਉਂਕਿ 2019 ਦੀ ਚੋਣ ਉਹਨਾਂ ਨੇ ਖੁਦ ਲੜੀ ਹੈ Raja Warring ਨੇ।
ਇਹ ਵੀ ਸੰਭਾਵਨਾਵਾਂ ਲੱਗਦੀਆਂ ਨੇ,
ਜੀ,
ਕਿਉਂਕਿ ਇਸ ਦੇ ਉੱਪਰ ਆਪ ਨੂੰ ਵੀ ਕੋਈ ਉਜ਼ਰ ਨਹੀਂ ਹੋਏਗਾ। ਆਮ ਆਦਮੀ ਪਾਰਟੀ ਉਹ ਆਪਣੀ ਫਰੀਦਕੋਟ ਸੀਟ ਦੇ ਉੱਪਰ ਵੱਧ ਕਰ ਸਕਦੇ ਨੇ, ਇਸ ਕਰਕੇ ਇਹ ਤਬਦੀਲੀਆਂ ਹੋ ਸਕਦੀਆਂ ਨੇ, ਸੰਭਾਵਨਾਵਾਂ ਬਣ ਸਕਦੀਆਂ ਨੇ ਕਿ ਜਿਹੜੀਆਂ ਸੀਟਾਂ ਨੂੰ ਛੱਡਣਗੇ ਤੇ ਉਹਦੇ ਬਦਲ ਦੇ ਵਿੱਚ ਇਸ ਤਰ੍ਹਾਂ ਇਹ ਸੀਟਾਂ, ਤੇ ਜੇਕਰ ਇਹ ਸੀਟਾਂ ਦਾ ਹੁੰਦਾ ਤੇ Bathinda ਏ ਦੇ ਉੱਪਰੋਂ Raja Warring ਨੂੰ ਤੇ ਗੁਰਦਾਸਪੁਰ ਦੀ ਸੀਟ ਤੋਂ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ, ਕਿਉਂਕਿ ਵੱਡੇ ਦਿੱਗਜ ਬੰਦਿਆਂ ਨੂੰ ਹੀ ਉਹ ਇਸ ਤਰ੍ਹਾਂ ਦੀ Congress ਪਾਰਟੀ ਹੋਏਗੀ।
ਹੂੰ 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 ਹੂੰ
ਪਰੰਤੂ ਜਿੱਥੋਂ ਤੱਕ ਹੁਣ ਸਰਦਾਰ Navjot Singh Sidhu ਦੀਆਂ ਸਰਗਰਮੀਆਂ ਦਾ ਕੇਂਦਰ Bathinda ਬਣਦਾ ਜਾ ਰਿਹਾ ਹੈ, ਇਸ ਤੋਂ ਇਹ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਣਿਤ ਨੂੰ ਵਿਗਾੜ ਵੀ ਸਕਦੇ ਨੇ, ਜਾਂ ਜਿਸ ਤਰ੍ਹਾਂ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਹਾਲ ਤੱਕ ਕੋਈ ਉਹ ਨਹੀਂ ਰੁਕਾਵਟ ਨਹੀਂ, ਬੇਸ਼ੱਕ Congress ਪਾਰਟੀ ਦੇ ਪ੍ਰਧਾਨ Raja Warring ਅਤੇ LOP Pratap Singh Bajwa ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, ਪਰੰਤੂ ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ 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 ਹੂੰ
ਤੇ ਸਰਦਾਰ Navjot Singh Sidhu ਦੀ ਹਾਈ ਕਮਾਂਡ ਤੱਕ ਰਸਾਈ ਅਤੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਦੇ ਨਾਲ ਨੇੜਤਾ ਉਹਨਾਂ ਨੂੰ ਵੱਡੀ ਹੱਲਾਸ਼ੇਰੀ ਦੇ ਰਹੀ ਹੈ, ਕਿਉਂਕਿ ਬਿਨਾਂ ਉਸ ਤੋਂ Navjot Singh Sidhu ਐਡੀ ਵੱਡੀ ਕਾਰਵਾਈਆਂ ਨਹੀਂ ਕਰ ਸਕਦੇ ਸੀ, ਜਿਸ ਤੋਂ ਲੱਗਦਾ ਹੈ ਕਿ Congress ਦੀ ਜਿਹੜੀ ਹਾਈ ਕਮਾਂਡ ਹੈ ਉਹ ਪੈਰਲਲ ਦੋ ਪੱਖ ਦੇ ਉੱਪਰ ਚੱਲ ਰਹੇ ਨੇਗੇ, ਕਿਉਂਕਿ ਜਿਸ ਤਰ੍ਹਾਂ ਦੀ Navjot Singh Sidhu ਦਾ ਹਮਲਾਵਰ ਰੁਖ ਹੈ ਉਹ ਸਪਸ਼ਟ ਹੈਗਾ।
ਹੂੰ ਹੂੰ ਹੂੰ
ਉਹ ਇੱਕ ਪਾਸੇ ਤਾਂ ਗੱਲ ਕਰਨੀ ਚਾਹੁੰਦਾ ਹੈ ਬਈ ਜਿਸ ਤਰ੍ਹਾਂ ਹਾਈ ਕਮਾਂਡ ਕਹੇਗੀ, ਤੇ ਦੂਸਰੇ ਪਾਸੇ ਉਹ ਸਟੇਟ ਦੇ CM ਦੇ ਉੱਪਰ ਵੀ ਹਮਲਾਵਰ ਰੁਖ ਅਖਤਿਆਰ ਕਰ ਰਿਹਾ ਹੈ।
ਜੀ ਹੂੰ ਹੂੰ ਜੀ ਜੀ
ਇਹ ਉਹਨਾਂ ਦੀਆਂ ਸਰਗਰਮੀਆਂ ਨੇ। ਤੇ ਜਦ ਕਿ ਉਹਨਾਂ ਦੇ ਵੱਲੋਂ ਦੂਸਰੇ ਪਾਸੋਂ ਇਹ ਆਪਣੇ ਉਹ ਡਿਫੈਂਸ ਦੇ ਵਿੱਚ ਨੇ, ਉਹ ਇਸੇ ਕਾਰਨ ਕਰਕੇ ਕਹਿ ਰਹੇ ਨੇ ਵੀ ਸਾਡੇ ਉੱਪਰ ਇਲਜ਼ਾਮ ਲੱਗਣਗੇ, ਅਸੀਂ ਇੱਕ ਪਾਸੇ ਆਪੋਜੀਸ਼ਨ ਪਾਰਟੀ ਹੈ ਤੇ ਇੱਕ ਪਾਸੇ ਰੂਲਿੰਗ ਪਾਰਟੀ ਹੈ, ਕਿਵੇਂ ਅਸੀਂ ਲੜਾਈ ਲੜਾਂਗੇ।
ਹੂੰ ਜੀ
ਇਹਦੇ ਚੋਂ Congress ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਇੱਕ ਨਵਾਂ ਤਜਰਬਾ ਸ਼ਾਇਦ ਕਰਨਾ ਚਾਹ ਰਹੀ ਹੈ, ਤੇ ਇਸੇ ਕਰਕੇ ਦੋਨਾਂ ਨੂੰ ਪੈਰਲਲ ਚੱਲ ਰਹੇ ਨੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਪਸ਼ਟ ਹੋਏਗਾ। ਤੇ ਦੂਸਰਾ, ਭਾਰਤੀ ਜਨਤਾ ਪਾਰਟੀ ਵੀ ਆਪਣਾ ਬੜੀ ਤਿੱਖੀ ਨਜ਼ਰ ਦੇ ਨਾਲ Punjab ਨੂੰ ਦੇਖ ਰਹੀ ਹੈ। ਬੇਸ਼ੱਕ 13 ਸੀਟਾਂ ਨੇ, ਉਹਨਾਂ ਨੇ ਇਸ ਦੇ ਲਈ ਮੇਰਾ ਖਿਆਲ ਕਿ ਬੁੱਧੀਜੀਵੀਆਂ ਦਾ, ਚਿੰਤਕਾਂ ਦਾ, ਜਿਸ ਤਰ੍ਹਾਂ ਦਾ ਵਿਚਾਰ ਬਾਨਾਂ ਦਾ, ਜਿਹੜੇ ਸਿਆਸੀ ਮਾਹਰ ਨੇ ਉਹਨਾਂ ਦੀ ਸਾਹਮਣੇ ਇਹ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਲੰਮੀ ਰੇਸ ਦੀ ਕੋਈ ਟੈਕਨੀਕ ਬਣਾ ਰਹੀ ਹੈ, ਜਿਹਦੇ ਸੰਬੰਧ ਦੇ ਵਿੱਚ ਉਹ Punjab ਦੇ ਵਿੱਚ ਕੋਈ ਵੱਖਰਾ ਹੀ ਕਿਸਮ ਦਾ ਤਜਰਬਾ ਕਰਨ ਵੱਲ ਨੂੰ ਵੱਧ ਰਹੀ ਹੈ, ਤੇ ਇਹਦੇ ਚੋਂ ਕੀ ਨਿਕਲਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ।
ਹੂੰ
ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਤੁਸੀਂ Congress ਦੇ ਲਿਹਾਜ਼ ਤੋਂ ਜਿਹੜੀ ਗੱਲ ਕੀਤੀ ਹੈ ਕਿ ਇੱਕ ਗਣਿਤ, ਸਿਆਸੀ ਗਣਿਤ ਵਿਗੜਨ ਦਾ ਖਦਸ਼ਾ, ਕਹਿਣ ਦਾ ਭਾਵ ਕਿ Bathinda ਆਪਾਂ ਹੌਟ ਸੀਟ ਮੰਨ ਕੇ ਗੱਲ ਕਰ ਰਹੇ ਸੀ, ਤਾਂ Raja Warring ਇਸ ਵੇਲੇ ਸਟੇਟ ਦੇ ਜਿਹੜੇ Congress ਦੇ ਪ੍ਰਧਾਨ ਨੇ, ਪਿਛਲੀ ਵਾਰ ਉਹਨਾਂ 2019 ਦੀ ਉੱਥੇ ਚੋਣ ਲੜੀ, ਉਹਨਾਂ ਦਾ ਕਲੇਮ ਇੱਕ ਫੱਬਦਾ ਵੀ ਹੈ। ਦੂਜੇ ਬੰਨੇ Navjot Singh Sidhu ਉੱਥੇ ਜਾ ਕੇ ਆਪਣਾ ਅਖਾੜਾ ਉਹਨਾਂ ਦਾ ਲੱਗਣਾ ਸ਼ੁਰੂ ਹੋ ਗਿਆ। ਮਹਿਰਾਜ ਤੋਂ ਬਾਅਦ ਹੁਣ ਕੋਟ ਸ਼ਮੀਰ ਉਹਨਾਂ ਦੀ ਜਿਹੜੀ ਗਰਜ ਉਹ ਸੁਣਾਈ ਦੇਵੇਗੀ। ਤਾਂ ਜੇਕਰ ਦੋਨਾਂ ਨੂੰ ਆਪਾਂ ਸਿਆਸੀ ਲਿਹਾਜ਼ ਤੋਂ ਦੋਨੇ ਆਗੂਆਂ ਨੂੰ ਕੋਕੀਏ, Navjot Singh Sidhu ਤੇ Raja Warring, ਦੋਨਾਂ ਦਰਮਿਆਨ ਹਾਲੀ ਤਾਈਂ ਉਹ ਮਾਹੌਲ ਸੁਖਾਵੇਂ ਪੱਧਰ ਦਾ ਨਹੀਂ। ਜੇਕਰ ਉਹਨੂੰ ਆਪਾਂ ਸਿਆਸੀ ਲਿਹਾਜ਼ ਤੋਂ ਜਾਂ ਕਿਸੇ ਵੀ ਲਿਹਾਜ਼ ਤੋਂ ਗੱਲ ਕਰ ਲਈਏ ਤਾਂ ਫਿਰ ਦੋਨਾਂ 'ਚ ਸਿਆਸੀ ਪੱਧਰ ਦੀ ਖੜਕ ਜ਼ਰੂਰ ਸਕਦੀ ਹੈ। ਉਹ ਗੱਲ ਵੱਖਰੀ ਹੈ ਕਿ ਹਾਈ ਕਮਾਂਡ Bathinda ਕਿਹਦੇ ਹਵਾਲੇ ਕਰੇਗੀ। ਉਂਝ ਵੀ ਡਾਕਟਰ ਸਾਹਿਬ, Navjot Singh Sidhu ਹੋਰੀ ਜਿਹੜੀ ਹੈ ਲੋਕ ਸਭਾ ਦੀ ਚੋਣ ਅੰਮ੍ਰਿਤਸਰ ਤੋਂ ਲੜਦੇ ਰਹੇ ਨੇ ਇਸ ਤੋਂ ਪਹਿਲਾਂ, ਤੇ ਉਹਨਾਂ ਦਾ ਜਿਹੜਾ ਜੱਦੀ ਜ਼ਿਲ੍ਹਾ ਜਾਂ ਸ਼ਹਿਰ ਉਹ ਪਟਿਆਲਾ ਹੈ। ਹੁਣ ਉਹ ਦੋਨਾਂ ਜੱਦੀ ਸ਼ਹਿਰ ਜ਼ਿਲ੍ਹੇ ਨੂੰ ਵੀ ਛੱਡ ਕੇ ਤੇ ਜਿਹੜਾ ਆਪਣਾ ਉਹਨਾਂ ਨੇ ਇੱਕ ਸਿਆਸੀ ਜਿਹੜਾ ਜ਼ਿਲ੍ਹਾ ਚੁਣਿਆ ਸੀ ਅੰਮ੍ਰਿਤਸਰ, ਉਹਨਾਂ ਦੋਨਾਂ ਨੂੰ ਛੱਡ ਦਿੱਤਾ। ਹੁਣ ਇੱਕ ਤੀਜੇ ਜ਼ਿਲ੍ਹੇ ਵੱਲ ਉਹਨਾਂ ਨੇ ਇੱਕ ਉਡਾਰ ਭਰ ਲਈ। ਇਹਦੇ ਵਿੱਚ ਕੀ ਰਾਜ ਡਾਕਟਰ ਸਾਹਿਬ?
ਭਿੰਡਰ ਸਾਹਿਬ, ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਕਿ Navjot Singh Sidhu ਨੇ ਆਪ Bathinda ਜਿਹੜੀ ਮਹਾਰਾਜ ਦੀ ਰੈਲੀ ਦੇ ਵਿੱਚ ਕਿਹਾ ਵੀ ਮੈਂ ਪਾਰਲੀਮੈਂਟ ਦੀ ਚੋਣ ਨਹੀਂ ਲੜਾਂਗਾ, ਉਹਨਾਂ ਦਾ ਨਿਸ਼ਾਨਾ ਹੋ ਸਕਦਾ Punjab ਦੇ ਉੱਪਰ ਕੇਂਦਰਿਤ ਹੋਵੇ, ਜਿਸ ਤਰ੍ਹਾਂ ਕਿ ਉਹ ਨਾਅਰਾ ਦੇ ਰਹੇ ਨੇ ਜਿੱਤੇਗਾ Punjab, Punjab ਦੇ ਲਈ ਆਪਣਾ ਇੱਕ ਮਾਡਲ ਪੇਸ਼ ਕਰ ਰਹੇ ਨੇ, Punjab ਦੇ ਵਿੱਚ ਹੀ ਰਹਿ ਕੇ ਵਿਚਰਨਾ ਚਾਹ ਰਹੇ ਨੇ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਆਪਣਾ ਜ਼ਿਲ੍ਹਿਆਂ ਦਾ ਤੇ ਦੂਸਰਾ ਉਹਨਾਂ ਦਾ ਨਿਸ਼ਾਨਾ ਕੋਈ ਹੋਰ ਵੱਡੇ ਪੱਧਰ ਦੇ ਉੱਪਰ, ਵਿਸ਼ਾਲ ਪੱਧਰ ਦੇ ਉੱਪਰ ਹੋ ਸਕਦਾ। ਇਸ ਕਾਰਨ ਹੀ ਇਹ ਆਪਣੇ ਜ਼ਿਲ੍ਹੇ ਨੂੰ ਛੱਡ ਕੇ ਉਹਨਾਂ ਨੇ Bathinda ਏ ਨੂੰ ਕਰਮ ਭੂਮੀ ਬਣਾ ਰਹੇ ਨੇ। ਇਹ ਵੀ ਹੋ ਸਕਦਾ ਹੈ ਜੀ ਭਿੰਡਰ ਸਾਹਿਬ।
ਦੂਜੇ ਬੰਨੇ ਡਾਕਟਰ ਸਾਹਿਬ, ਆਪਾਂ Bathinda ਸੀਟ ਨੂੰ ਜੇਕਰ ਦੇਖੀਏ, ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ 3 ਵਾਰ ਇਹ ਪਿੜ ਜਿੱਤ ਚੁੱਕੇ ਨੇ ਤੇ ਐਤਕੀ ਚੌਥੀ ਵਾਰ ਫੇਰ ਮੈਦਾਨ ਮੱਲਣ ਦੀ ਉਹਨਾਂ ਵੱਲੋਂ ਤਿਆਰੀ ਵੱਡੇ ਪੱਧਰ ਉੱਤੇ ਹੈ। ਤਾਂ ਕੀ ਐਤਕੀ ਚੌਥੀ ਵਾਰ ਉਹਨਾਂ ਨੂੰ ਕਿਸ ਪੱਧਰ ਦੀ ਚੁਣੌਤੀ ਮਿਲ ਸਕਦੀ ਹੈ? ਕਿਉਂਕਿ ਜੇਕਰ ਆਪ ਤੇ Congress ਕਹਿ ਲਈਏ ਕਿ ਸੂਬੇ ਦੀ ਸੱਤਾ ਧਿਰ ਤੇ ਵਿਰੋਧੀ ਧਿਰ ਦੋਨੇ ਇਕੱਠੀਆਂ ਹੁੰਦੀਆਂ ਨੇ, ਤਾਂ ਬੀਬੀ ਬਾਦਲ ਲਈ ਵੱਡੀ ਚੁਣੌਤੀ ਜ਼ਰੂਰ ਹੋਏਗੀ। ਜੀ।
ਭਿੰਡਰ ਸਾਹਿਬ, ਇਹ ਤਾਂ ਨਿਸ਼ਚਿਤ ਹੈ ਜੇ ਦੋਨੋਂ ਪਾਰਟੀਆਂ ਇਕੱਠੀਆਂ ਹੋ ਕੇ Bathinda ਸੀਟ ਨੂੰ ਲੜਦੀਆਂ ਨੇ ਤਾਂ ਲਾਜ਼ਮੀ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬਹੁਤ ਵੱਡੀ ਤਿੱਖੀ ਚੁਣੌਤੀ ਹੋਊਗੀ, ਉਹਨਾਂ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ।
ਹੂੰ ਹੂੰ
ਇਸ ਤਰ੍ਹਾਂ ਦੇ ਕਈ ਕਈ ਮਸਲੇ ਨੇ, ਉਹਨਾਂ ਨੂੰ ਪੰਥਕ ਧਿਰਾਂ ਵੱਲੋਂ ਵੀ ਕੁਝ ਨਾ ਕੁਝ ਚੁਣੌਤੀ ਦਿੱਤੀ ਜਾ ਸਕਦੀ ਹੈ।
ਹੂੰ
ਨਿਰਸੰਦੇਹ ਉਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਆਪਣੀ ਰਾਜਨੀਤੀ ਦੇ ਵਿੱਚ, ਆਪਣੇ ਸਟਾਈਲ ਦੇ ਵਿੱਚ ਕਾਫੀ ਤਬਦੀਲੀਆਂ ਕੀਤੀਆਂ ਨੇ, ਜਿਸ ਤਰ੍ਹਾਂ ਕਿ ਭਾਈ Balwant Singh Rajoana ਦਾ ਕੇਸ ਹੈ, ਇਹ ਵੀ ਇੱਕ ਵੱਖਰੀ ਤਰ੍ਹਾਂ ਦੀਆਂ ਤਬਦੀਲੀਆਂ ਦਾ ਆਭਾਸ ਹੈ,
ਹਾਂ, ਇਨਕਲੂਡ ਬੰਦੀ ਸਿੰਘਾਂ ਦੀ ਰਿਹਾਈ ਮਾਮਲਾ ਸਾਰਾ। ਜੀ।
ਤੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਬਿਲਕੁਲ ਜੀ।
ਹੂੰ
ਤੇ ਪਰੰਤੂ ਨਾਲ ਦੀ ਨਾਲ ਹੁਣ ਜਿਹੜੀਆਂ ਨਵੀਆਂ ਪ੍ਰਸਥਿਤੀਆਂ ਕੁਝ ਸਾਹਮਣੇ ਆ ਰਹੀਆਂ ਨੇ ਜਾਂ ਕੁਝ ਹੋਰ ਹੈ ਜਿਸ ਦੇ ਸੰਬੰਧ ਦੇ ਵਿੱਚ ਸ਼੍ਰੋਮਣੀ Akali Dal ਵੀ ਆਪਣੇ ਦਬਾਅ ਦੇ ਅਧੀਨ ਹੈ, ਇਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪਊਗਾ, ਕਿਉਂਕਿ ਜਦ ਕਿ Congress ਪਾਰਟੀ ਔਰ ਆਮ ਆਦਮੀ ਪਾਰਟੀ ਇਕੱਠੀਆਂ ਹੁੰਦੀਆਂ ਨੇ ਤਾਂ ਇਹਨਾਂ ਨੇ ਹਮਲਾਵਰ ਰੁਖ ਅਖਤਿਆਰ ਲਾਜ਼ਮੀ ਕਰਨਾ, ਵੱਡੇ ਵੱਡੇ ਪੱਧਰ ਉੱਪਰ ਹਮਲਾਵਰ ਰੁਖ ਅਖਤਿਆਰ ਕਰਨਗੇ।
ਹੂੰ ਹੂੰ
ਇਹ ਹਰ ਢੰਗ ਦੇ ਨਾਲ ਇਸ ਸੀਟ ਦੇ ਉੱਪਰ ਕਾਬਜ਼ ਹੋਣ ਦੀ ਕੋਸ਼ਿਸ਼ ਵੀ ਕਰਨਗੇ।
ਡਾਕਟਰ ਸਾਹਿਬ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ ਕਿ Akali Dal ਭਾਜਪਾ ਦਾ ਉਦੋਂ ਤੱਕ ਕਿੱਥੇ ਗੱਲ ਪਹੁੰਚੇਗੀ। ਸਮਝੌਤੇ ਦੀ ਵੀ ਗੱਲ ਕਦੇ ਨਾ ਕਦੇ ਤੁਰ ਪੈਂਦੀ ਹੈ ਤੇ ਕਈ ਵਾਰ ਸੰਭਾਵਨਾਵਾਂ ਇਦਾਂ ਦੀਆਂ ਸਾਹਮਣੇ ਆਉਂਦੀਆਂ ਕਿ ਸ਼ਾਇਦ ਸਮਝੌਤਾ ਹੋ ਹੀ ਨਾ। ਜੀ।
ਹਾਂ ਭਿੰਡਰ ਸਾਹਿਬ, ਇਹ ਦੋਨੋਂ ਪੱਖ ਸਾਹਮਣੇ ਆ ਰਹੇ ਨੇ। ਕਈ ਵਾਰ ਤਾਂ ਇਹ ਲੱਗਦਾ ਵੀ ਸਮਝੌਤਾ ਇਹਨਾਂ ਦਾ ਨਿਸ਼ਚਿਤ ਹੋ ਚੁੱਕਿਆ, ਪਰੰਤੂ ਜਿਵੇਂ ਦੀਆਂ ਸਮੇਂ-ਸਮੇਂ ਤੇ ਪ੍ਰਸਥਿਤੀਆਂ ਉਤਪੰਨ ਹੋ ਜਾਂਦੀਆਂ ਨੇ ਉਹਦੇ ਤੋਂ ਇਹ ਲੱਗਦਾ ਵੀ ਇਹ ਸਮਝੌਤਾ ਬਹੁਤ ਦੂਰ ਦੀ ਗੱਲ ਹੋ ਗਈ ਹੈ, ਕਿਉਂਕਿ ਜਿਵੇਂ ਹੁਣ ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਦੇ ਦੌਰਾਨ ਤਿੰਨ ਸਟੇਟਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿੱਤ ਹਾਸਲ ਕੀਤੀ ਹੈ ਤੇ ਉਹਨਾਂ ਦਾ ਮਰੇਲ ਹੋਰ ਤਰ੍ਹਾਂ ਦਾ ਵਧਿਆ ਹੋਇਆ ਤੇ ਉਹ Akali Dal ਨੂੰ ਹੋਰ ਨਜ਼ਰੀਏ ਤੋਂ ਵੇਖ ਰਹੇ ਨੇ ਜਾਂ ਉਹਨਾਂ ਦੇ ਕੋਈ ਹੋਰ ਉਹਨਾਂ ਨੇ ਤਜਰਬਾ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈਗੀ।
ਹੂੰ ਹੂੰ
ਇਹ ਵੀ ਸੰਭਾਵਨਾਵਾਂ ਨੇ। ਜੇਕਰ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਹੈ ਸ਼੍ਰੋਮਣੀ Akali Dal ਦਾ, ਤਾਂ ਪਰਿਸਥਿਤੀਆਂ ਕੁਝ ਹੋਰ ਤਰ੍ਹਾਂ ਦੀਆਂ ਕਰਵਟ ਲੈ ਸਕਦੀਆਂ ਨੇ। ਜੇਕਰ ਨਹੀਂ ਹੁੰਦਾ ਤਾਂ ਫਿਰ ਸ਼੍ਰੋਮਣੀ Akali Dal ਨੂੰ ਇਕੱਲੇ ਤੌਰ ਦੇ ਉੱਪਰ ਲੜਨਾ ਕਾਫੀ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ। ਜੀ ਭੁੱਲਰ ਸਾਹਿਬ,
ਬਿਲਕੁਲ ਡਾਕਟਰ ਸਾਹਿਬ, ਆਪਾਂ ਜਿਹੜੇ ਸਾਰੇ ਅੱਜ ਦੇ ਪੱਖ ਸਾਹਮਣੇ ਆਏ ਉਹਨਾਂ ਉੱਤੇ ਵਿਸਤਾਰਪੂਰਵਕ ਜਿਹੜੀ ਚਰਚਾ ਕੀਤੀ ਹੈ, ਖਾਸ ਕਰਕੇ Bathinda Lok Sabha ਸੀਟ ਕੀ ਹੁਣ ਫੇਰ ਇੱਕ ਵਾਰ ਹੌਟ ਸੀਟ ਵਜੋਂ ਸਾਹਮਣੇ ਆਏਗੀ। ਦੂਜੇ ਬੰਨੇ ਜੇਲ੍ਹ ਦੇ ਵਿੱਚੋਂ Balwant Singh Rajoana ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪੱਤਰ ਲਿਖਿਆ ਗਿਆ, ਉਸ ਪੱਤਰ ਉੱਤੇ ਤੁਸੀਂ ਜਿਹੜੇ ਸਾਰੇ ਪੱਖ ਵਿਸਤਾਰ ਨਾਲ ਖੋਲ੍ਹੇ ਨੇ। ਚੈਨਲ e-Mission Punjabi ਲਈ ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
e-Mission Punjabi.